ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੇਦੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਸ਼ੌਂਕੀ ਵੀਰ ਕੋਲ ਆਪਾਂ ਆਏ ਜਿਹੜਾ ਅੱਜ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਜੀ।
ਚਲੋ ਵਧੀਆ ਜੀ, ਤਾਂ ਵੇਖ ਗਿਆ ਮਾਲ ਉਹਦੇ ਨਾਲ ਫਿਰ।
ਹਾਂਜੀ, ਵੇਖ ਗਿਆ ਜੀ। ਵੱਡੀ ਵੈੜ ਦੇ ਹਰਪ੍ਰੀਤ ਜੀ ਬੜੇ ਹੀ ਫੋਨ ਆਏ ਜੀ।
ਅੱਛਾ, ਠੀਕ।
ਹਾਂਜੀ, ਇਹ ਕਾਰੋਬਾਰੀ ਵੀਰ ਲੈ ਗਏ ਇੱਧਰ।
ਅੱਛਾ, ਠੀਕ ਹੈ, ਮਤਲਬ ਕਿ ਚੰਗੀ ਗਾਂ ਦੀ ਡਿਮਾਂਡ ਜ਼ਿਆਦੀ ਆ।
ਹਾਂਜੀ, ਮਜੀਠੇ ਵਾਲ ਦੇ ਆਏ ਸੀ। ਚੰਗੀ ਗਾਂ ਦੀ ਡਿਮਾਂਡ ਹੈਗੀ ਜੀ।
ਠੀਕ, ਚਲੋ ਨਾਮ ਦੱਸ ਦੇ ਕਰੀਏ ਆਪਣਾ।
ਨਾ ਸ਼ੌਂਕੀ ਜੇ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਪਝੱਤਰ ਦੋ ਅਠਾਨਵੇਂ ਉਨਤਾਲੀ ਦੋ ਪਝੱਤਰ।
ਠੀਕ ਹੈ ਜੀ।
ਹਾਂਜੀ ਹਾਂਜੀ, ਚਾਰ ਜੀ ਅੱਜ।
ਅੱਜ ਚਾਰ ਆਪਣੇ ਕੋਲ, ਸਾਰੀਆਂ ਸੂਈਆਂ, ਗੱਭਣ ਵੀ ਹੈਗੀ ਜੀ ਕੋਈ?
ਸਾਰੀਆਂ ਸੂਈਆਂ ਜੇ।
ਸਾਰੀਆਂ ਸੂਈਆਂ।
ਹਾਂਜੀ।
ਚਲੋ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਆ, ਇਹਦੇ ਤੋਂ ਹੀ ਆਪਾਂ ਕਰਨੀ ਆ। ਦੱਸੀਏ ਵਧੀਆ ਇਹਦੇ ਬਾਰੇ।
ਇਹਨੂੰ ਹਰਪ੍ਰੀਤ ਜੀ ਅੱਜ ਤੀਜਾ ਦਿਨ ਜੇ ਪ੍ਰੋਪਰ ਸੂਈ ਨੂੰ।
ਅੱਛਾ, ਠੀਕ ਹੈ।
ਹਾਂਜੀ, ਇਹਦੇ ਮਗਰ ਵੱਛਾ ਜੇ ਤੇ ਇਹਦੇ ਥੱਲੇ ਬੌਲਾ ਹੋਊਗਾ ਕੋਈ ਦਸ ਕਿਲੋ।
ਅੱਛਾ, ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਇਹ ਹਰਪ੍ਰੀਤ ਜਿੱਦਾਂ ਕੱਦ ਬੁੱਤ ਆ, ਇਹਨੂੰ ਕੀ ਕਹਿੰਦਾ ਪੰਦਰਾਂ ਸੋਲਾਂ ਕਿਲੋ ਦੁੱਧ, ਜ਼ਿਆਦਾ ਨਹੀਂ ਆਪਾਂ ਕਹਿੰਦੇ, ਪੰਦਰਾਂ ਸੋਲਾਂ ਕਿਲੋ ਚਵਾਈ ਜਾਊਗੀ।
ਲਿਆ ਫਿਰ ਤੋਰ ਦਈਏ। ਤਿੰਨ ਚਾਰ ਦਿਨ ਹਜੇ ਸੂਈ ਨੂੰ ਦੱਸਦੇ ਹੋਏ ਆ। ਬਾਕੀ ਅਜੇ ਪਿੱਛੋਂ ਦੇ ਸਕਦੇ ਪੂਰੀ ਸਾਫ਼ ਵੀ ਨਹੀਂ ਕੀਤੀ ਹਲੇ। ਬਾਕੀ ਮੌਸਮ ਠੰਡਾ ਵਾ।
ਫੇਸ ਕੁਆਲਿਟੀ ਵੇਖੋ
ਹੈਗੀ ਜਰਸੀ ਕ੍ਰੋਸ ਚ, ਲੈ ਜਾਵੇ ਦੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ, ਵੇਖ ਚਾਖ ਕੇ ਪਸੰਦ ਕਰਕੇ ਫੇਰ ਹੀ ਖੜੇ। ਥਣ ਵੀ ਤੇ ਦੇਖ ਸਕਦੇ ਜੀ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਹਰਪ੍ਰੀਤ ਜੀ ਏਡੀ ਵੈੜ ਦਾ ਲੋਕੀ ਪੰਜਾਹ ਵੀ ਕਰੀ ਜਾਂਦੇ ਆ, ਮੁੱਲ ਕਰਾਂਗੇ ਪੈਂਤਾਲੀ ਹਜ਼ਾਰ, ਚਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਅੱਛਾ, ਚਾਲੀ ਹਜ਼ਾਰ ਦੀ ਕਰਨਾ ਵਿੱਚ ਮਾਨਤਾਨ ਮੌਕੇ ਤੇ।
ਹਾਂਜੀ, ਠੰਡੀ ਧੀਰੀ। ਤੁਸੀਂ ਦੱਸ ਦਿਓ ਕਿੰਨਾ ਕਰ ਦਈਏ,
ਕਿੰਨੇ ਦੀ ਦੇ ਦਈਏ? ਜੈਸ ਨਾਲ ਹੀ ਕਰ ਦਈਏ, ਲੋਹੜੀ ਆਉਂਦੀ ਆ ਹੁਣ।
ਲੋਹੜੀ ਦਾ ਆਫਰ ਲਾ ਦਈਏ, ਤੁਸੀਂ ਦੱਸੋ।
ਆਹੋ, ਅਠੱਤੀ ਦੀ ਦੇ ਦਈਏ ਕਿ ਹੋਰ ਮੌਕੇ ਤੇ ਹੋ ਜਾਊਗਾ?
ਚਲੋ ਦੇ ਦਾਂਗੇ, ਕੋਈ ਨਹੀਂ, ਕੋਈ ਵੀਰ ਭਰਾ ਫੋਨ ਲਾਵੇ ਕੋਈ ਨਹੀਂ, ਦੇ ਦਾਂਗੇ।
ਕੋਈ ਫੋਨ ਲਾਵੇ ਇੱਕ ਵਾਰੀ, ਮੌਕੇ ਤੇ ਹੋ ਜਾਊਗਾ।
ਆਹ ਵੀਰ ਜੀ ਇੱਧਰਲੇ ਥਣ ਨੂੰ ਨਾ ਮਾੜੀ ਜੀ ਭਾਲੇ, ਨਾ ਕੋਈ ਵੀਰ ਭਰਾ ਸਮਝੇ ਕਿ ਬਾਈ ਬੂਈ ਰੱਖਦੀ ਆ, ਕੋਈ ਗੱਲਬਾਤ ਨਹੀਂ ਹੈ।
ਅੱਛਾ, ਥਣ ਥੁਣ ਬਰੋਬਰ ਸਾਰੇ।
ਥਣ ਥੁਣ ਬਰੋਬਰ ਆ, ਭਾਲਿਆ ਮਾੜੀ ਜੀ, ਪਰਸੋਂ ਦੀ ਸੂਈ ਆ।
ਠੀਕ ਹੈ ਜੀ। ਤੇ ਹੁਣ ਇੱਕ ਆ ਜਰਸੀ ਆ ਗਈ ਹਨਾ,
ਜਰਸੀ ਆ ਗਈ ਜੇ, ਪਿਓਰ ਜਰਸੀ ਆ। ਪਹਿਲਾ ਸੂਆ, ਪਹਿਲਾ ਸੂਆ ਜੇ।
ਦੱਸੀਏ ਇਹਦੇ ਬਾਰੇ ਵੀ। ਅੱਛਾ,
ਇਹਨੂੰ ਵੀ ਸੂਈ ਨੂੰ ਅੱਜ ਆਹ ਵੇਖੋ ਲਿਬੜੀ ਤਿਬੜੀ ਸਾਰੀ, ਇਹਨੂੰ ਦੂਜਾ ਦਿਨ ਜੇ ਪ੍ਰੋਪਰ।
ਠੀਕ ਆ।
ਹਾਂਜੀ,
ਤੇ ਇਹਦੇ ਕੋਲ ਵੀ ਜੇ ਬੋਲਾ ਹੀ ਹੋਣਾ।
ਇਹਦੇ ਕੋ ਬੌਲਾ ਹੈਗਾ ਜੇ ਇਸ ਟਾਈਮ ਕੋਈ ਸਮਝ ਦਸ ਕਿਲੋ ਹੋਊਗਾ, ਆਪਾਂ ਨੌ ਕਿਲੋ ਦੀ ਗਰੰਟੀ ਦਵਾਂਗੇ।
ਅੱਛਾ, ਠੀਕ ਆ।
ਹਾਂਜੀ, ਇਹ ਵੀ ਹਰਪ੍ਰੀਤ ਜਿੱਡਾ ਕੱਦ ਵਜੂਦ ਹੈ, ਬਾਰਾਂ ਤੇਰਾਂ ਕਿਲੋ ਚਵਾਊਗੀ।
ਕਿੰਨਾ ਕੁ ਚਵਾਈ ਜਾਊਗੀ ਇਹ? ਠੀਕ ਹੈ। ਥਣ ਦੇਖ ਸਕਦੇ ਜੀ। ਬਾਕੀ ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋ ਗਈਆਂ, ਉਸ ਤਰ੍ਹਾਂ ਤਰ੍ਹਾਂ ਥਣ ਹੱਥ 'ਚ ਆਉਣ ਵਾਲਾ ਹੋ ਜਾਊਗਾ।
ਬਾਕੀ ਇਹ ਵੀ ਠੰਡੀ ਧੀਰੀ ਪਸਮਾ ਕੇ ਹਰਪ੍ਰੀਤ ਜੀ ਪੂਰਾ ਥਣ ਕੱਢਦੀ ਹੈ।
ਅਜੇ ਕੁਛ ਕੁਛ ਭਲਾ ਵੀ ਹਵਾਨੇ ਤੇ ਹੈਗੀਆਂ। ਤੋਰੋ ਹਾਂ ਫਿਰ ਵੀਰ ਜੀ ਇੱਕ ਵਾਰੀ। ਬਾਕੀ ਅਕਸਰ ਭਲਾਂ ਪੈ ਜਾਂਦੀਆਂ। ਬਾਕੀ ਜਰਸੀ ਆ, ਸੋਹਣੀ ਜਰਸੀ ਆ ਜਿਹੜੀ।
ਇੱਕ ਮਾੜੀ ਜੀ
ਬਾਕੀ ਹਵਾਨਾ ਚੰਗਾ ਤਿਆਰ ਕੀਤਾ ਵਾ ਇਹਨੇ। ਬਾਕੀ ਜਿਹੋ ਜਿਹਾ ਆਮ ਜਰਸੀਆਂ ਦਾ ਕੱਦ ਹੁੰਦਾ, ਉਹੋ ਜਿਹਾ ਇਹਦਾ ਕੱਦ।
ਬਾਕੀ ਠੰਡੀ ਧੀਰੀ ਆ ਜੀ, ਕੋਈ ਗੱਲਬਾਤ ਨਹੀਂ।
ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ।
ਆ ਵੇਖੋ, ਭਾਵੇਂ ਜਿੱਥੇ ਮਰਜ਼ੀ ਬਹਿ ਜਾਓ।
ਠੀਕ ਹੈ ਜੀ, ਲੈ ਜਾਓ ਜੀ।
ਹਾਂਜੀ, ਝੱਬੋ ਤੋਂ ਥੋੜੀ ਜਿਹੀ ਔਲ ਕਰਦੀ।
ਝੱਬੂ ਕਈ ਵਾਰੀ ਪਾਏ ਨਹੀਂ ਹੁੰਦੇ ਪਿੱਛੋਂ ਘਰਾਂ 'ਚ। ਤੇ ਕੀ ਰੱਖੀਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਹਰਪ੍ਰੀਤ ਜੀ ਜਿੱਡੀ ਬਰੀਡ ਬਰੂਡ ਆ, ਵੇਖੋ ਕੰਨ ਕੁੱਟ ਕਿੱਡਾ ਛੋਟਾ ਲੱਗਾ, ਪਿਓਰ ਜਰਸੀ ਆ।
ਹਾਂਜੀ ਹਾਂਜੀ।
ਤੇ ਮੁੱਲ ਤੇ ਜੀ ਕਰਦਾ ਚਾਲੀ ਕਰੀ ਜਾਈਏ।
ਅੱਛਾ, ਕਿੰਨੇ ਦੀ ਦੇ ਦਈਏ ਜੈਸ ਨੂੰ ਹੀ?
ਹਾਂਜੀ, ਤੁਸੀਂ ਦੱਸੋ ਬਾਕੀ ਕੀ ਕਰ। ਪੈਂਤੀ ਹਜ਼ਾਰ ਦੀ ਦੇ ਦੀ।
ਪੈਂਤੀ 'ਚ ਹੈਗੀ ਕਸਰ ਤੇ ਕੱਢ ਦੋ।
ਤੁਸੀਂ ਦੱਸੋ।
ਚੌਂਤੀ ਦੀ ਕਰ ਦਈਏ?
ਹੋਰ ਕੱਢ ਲਓ ਜੇ ਹੈਗੀ ਕੋਈ, ਹੋਰ ਦੱਸ ਦਿਓ।
ਤੇਤੀ ਦੀ? ਬੱਤੀ ਦੀ?
ਪੂਰੇ ਤੀਹ ਹਜ਼ਾਰ ਦੀ ਹਰਪ੍ਰੀਤ ਜੀ ਵੱਛੀ ਦੇਵਾਂਗੇ। ਹਾਂਜੀ, ਤੀਹ ਹਜ਼ਾਰ ਦੀ ਦੇਵਾਂਗੇ।
ਅੱਛਾ, ਤੀਹ ਹਜ਼ਾਰ ਦੀ। ਠੀਕ ਹੈ, ਚਲ ਚਲੋ ਮੌਕੇ ਤੇ ਥੋੜੀ ਬਹੁਤੀ ਛੋਟ ਛਾਟ ਕਰ ਦਿਓ ਫਿਰ।
ਵੇਖੋ ਬਰੀਡ ਬਰੂਡ ਵੱਛੀ ਦੀ। ਕਰਦਾ ਕਰਦਾ ਹਰਪ੍ਰੀਤ ਜੀ, ਕੋਈ ਫੋਨ ਲਾਵੇ ਵੀਰ।
ਨਿਆਣਿਆਂ ਦੀਆਂ ਗੁੱਡੀਆਂ ਗੱਡੀਆਂ ਜੋਗੇ ਛੱਡ ਦਿਓ।
ਗੁੱਡੀਆਂ ਜੋਗੇ ਛੱਡ ਦਾਂਗੇ। ਗੁੱਡੀਆਂ ਤੁਸੀਂ ਵੀ ਹਰਪ੍ਰੀਤ ਜੀ ਡਾਉਂਦੇ ਜੇ ਨਾ।
ਠੀਕ, ਉਹ ਅਸੀਂ ਵੀ ਚਲੋ ਰੌਣਕ ਮੇਲਾ ਕਰ ਲਈਦਾ ਕਦੀ ਕਦੀ।
ਚਾਹੀਦਾ ਚਾਹੀਦਾ ਜੇ।
ਹਾਂਜੀ, ਤੇ ਹੁਣ ਆ ਵੀ ਸੂਈ ਸਵਾਈ ਜੇ?
ਇਹਦਾ ਉਹ ਵੇਖੋ ਵੱਛੀ ਮਰੀ ਜੇ।
ਅੱਛਾ, ਇਹਦਾ ਬੱਚਾ ਮਰ ਗਿਆ ਵਾ।
ਹਾਂਜੀ,
ਹਾਂ, ਬੱਚਾ ਜਿਹੜਾ ਇਹਦਾ। ਤੇ ਆਹ ਵੀਰ ਜੀ ਬਾਕੀ ਬੱਚੇ ਜਿਹੜੇ ਆ ਬਾਕੀ ਗਾਵਾਂ ਦੇ।
ਇਹ ਆ ਜਰਸੀ ਗਾਂ ਦਾ ਜੇ ਵੱਛਾ।
ਪਹਿਲੇ ਨੰਬਰ ਵਾਲੀ ਦਾ ਕਿਹੜਾ ਜੇ?
ਪਹਿਲੇ ਨੰਬਰ ਦਾ ਆਹ ਕਾਲਾ ਵੱਛਾ ਜੇ, ਕਾਲਾ ਜੇ।
ਪਹਿਲੇ ਨੰਬਰ ਵਾਲੀ ਦਾ ਕਾਲਾ ਜੇ, ਤੇ ਦੂਸਰੇ ਵਾਲੀ ਦਾ?
ਦੂਸਰੇ ਵਾਲੇ ਦਾ ਆ ਜੇ ਵੱਛਾ, ਵੇਖੋ ਕੂਲਾ ਜੇ।
ਦੂਸਰੇ ਵਾਲੀ ਦਾ ਆਹ ਦੇਖ ਸਕਦੇ ਤਾਜ਼ੀ ਆ ਬੱਚੇ ਜਿਹੜੇ ਆ, ਜਿਹੜੀ ਐਂਡ ਤੇ ਦਿਖਾਉਣੀ ਉਹਦਾ ਵਾ, ਤੇ ਜਿਹੜੀ ਹੁਣ ਵਿਖਾਉਣੀ ਆ ਉਹਦਾ ਬੱਚਾ ਮਰ ਗਿਆ ਵਾ।
ਤੇ ਆਹ ਜਿਹੜੀ ਐਂਡ ਤੇ ਦਿਖਾਉਣੀ ਬੱਚਾ ਉਹਦਾ ਆ ਜੇ।
ਆਹ ਚਾਰੇ ਬੱਚੇ ਜਿਹੜੇ। ਤੇ ਇਹਦੇ ਕੋਲ ਵੀਰ ਜੀ ਕਿੰਨਾ ਜੀ ਦੁੱਧ?
ਇਹਦੇ ਕੋਲ ਹਰਪ੍ਰੀਤ ਜੀ ਦੁੱਧ ਹੋਊਗਾ ਦਸ ਕਿਲੋ।
ਅੱਛਾ,
ਆਪਾਂ ਨੌ ਕਿਲੋ ਦੀ ਗਾਰੰਟੀ ਦੇਣੀ ਹੈ।
ਨੌ ਕਿੱਲੋ
ਨੌ ਮਣਾ ਕੋਈ ਵੀਰ ਭਰਾ ਸਮਝੇ ਅੱਠ ਕਿਲੋ ਦੀ, ਭਾਵੇਂ ਠੰਡਾ ਤਿੰਨ ਟਾਈਮ ਚਾਰ ਟਾਈਮ ਸਾਡੇ ਘਰ ਮਿਲਦਾ ਰਹੇ ਕੋਈ ਵੀਰ ਭਰਾ।
ਘਰੋਂ ਚਵਾ ਕੇ ਦੇ ਦੋਗੇ ਅੱਠ ਕਿੱਲੋ?
ਚਵਾ ਕੇ ਦਵਾਂਗੇ ਅੱਠ ਕਿਲੋ ਠੰਡਾ।
ਲਿਆ ਫਿਰ ਤੋਰ ਦੋ ਇਹਨੂੰ।
ਬਾਕੀ ਤੁਹਾਨੂੰ ਪਤਾ ਡੰਗਰ ਡੁੰਗਰ ਨਵਾਏ ਨੂੰ ਨਹੀਂ ਜਾਂਦੇ, ਠੰਡ ਬੜੀ ਹੈ।
ਆਹ ਦੇਖ ਸਕਦੇ ਹਵਾਨਾ ਇਹਦਾ ਵੀ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਆਪਾਂ?
ਹਰਪ੍ਰੀਤ ਜੀ ਮੁੱਲ ਦਾ ਪੰਜੀ ਹਜ਼ਾਰ ਕਰਦੇ ਜੀ।
ਅੱਛਾ,
ਚਲੋ ਬੱਚਾ ਮਰ ਗਿਆ ਵਾ, ਲਈ ਤੇ ਚਲੋ ਮਹਿੰਗੀ ਆਪਾਂ ਵੀ।
ਠੀਕ ਹੈ।
ਬਾਕੀ ਆ ਬੱਚੇ ਮਰਨ ਕਰਕੇ ਥੋੜਾ ਨਹੀਂ, ਦੁੱਧ ਦਸ ਹੀ ਕਿਲੋ ਹੀ ਰੱਖੋ।
ਅੱਛਾ, ਤੇ ਹੁਣ ਅੱਠ ਕਿੱਲੋ ਘਰੋਂ ਜਿਹੜਾ ਚਵਾ ਕੇ ਦੋਗੇ,
ਹਾਂਜੀ, ਅੱਠ ਕਿਲੋ ਲੀਟਰ ਵਾਲਾ ਚਵਾ ਕੇ ਦੇਣਾ ਵੀਰ ਭਰਾ ਕੇ।
ਤੇ ਕਿੰਨੇ ਦੀ ਦੇ ਦਈਏ?
ਦੋ ਹਜ਼ਾਰ ਮਾਨ ਕਰ ਦਈਏ ਇਹਦਾ ਪੰਜੀ ਚ।
ਪੰਜੀ ਚ ਦੋ ਹੀ ਕਰਨਾ ਜੀ,
ਤੁਸੀਂ ਦੱਸ ਦਿਓ ਬਾਕੀ,
ਥੋੜਾ ਕੁ ਹੋਰ ਕਰ ਦਈਏ ਮਨ,
ਤੁਸੀਂ ਦੱਸ ਦਿਓ, ਪੱਕੀ ਦੱਸ ਦਿਓ।
ਇਹ ਦੋ ਹੋਰ ਕਰ ਦਈਏ, ਇੱਕੀ ਹਜ਼ਾਰ ਦੀ ਹੋ ਜੂਗੀ ਮੌਕੇ ਤੇ।
ਚਲੋ ਠੀਕ ਜੀ ਹਰਪ੍ਰੀਤ ਜੀ, ਇੱਕੀ ਹਜ਼ਾਰ ਦੀ ਹੋ ਜਾਊਗੀ। ਕੋਈ ਵੀਰ ਭਰਾ ਕਰੇ ਛੋਟ ਛਾਟ ਵੀ ਕਰਾਂਗੇ ਮੌਕੇ ਤੇ, ਕੋਈ ਗੱਲ ਨਹੀਂ, ਕੋਈ ਫੋਨ ਲਾ ਕੇ।
ਠੀਕ ਠੀਕ ਹੈ ਜੀ,
ਬਾਕੀ ਠੰਡੀਆਂ ਧੀਰੀਆਂ ਸਾਰੀਆਂ, ਕੋਈ ਪਰਵਾਹ ਹੀ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਹੋਰ ਜਿਹੜੀ ਐਂਡ ਤੇ ਆ ਗਈ ਜਰਸੀ ਜੀ ਹੈਗੀ, ਇਹ ਵੀ ਜਰਸੀ ਕ੍ਰੋਸ ਜੀ ਆ। ਤੇ ਇਹਦੇ ਕੋਲ ਵੀਰ ਜੀ ਕਿੰਨਾ ਹੈ ਦੁੱਧ?
ਇਹਦੇ ਕੋਲ ਹਰਪ੍ਰੀਤ ਜੀ ਦੁੱਧ ਹੋਊਗਾ ਅੱਠ ਕਿਲੋ, ਆਪਾਂ ਸੱਤ ਕਿਲੋ ਕੋਈ ਹਰਪ੍ਰੀਤ ਉਹ ਮੰਨੇ ਕੋਈ ਵੀਰ ਭਰਾ।
ਅੱਛਾ, ਕਿੰਨੇ ਦਿਨ ਹੋਏ ਇਹਨੂੰ, ਕਿੰਨੇ ਦਿਨ ਹੋਏ ਸੂਈ?
ਹਾਂਜੀ, ਇਹਦਾ ਬੱਚਾ ਵਾ। ਹਾਂਜੀ, ਇਹਨੂੰ ਅੱਜ ਦਸਵਾਂ ਦਿਨ ਜੇ ਸੂਈ ਨੂੰ।
ਅੱਛਾ, ਦਸ ਦਿਨ ਹੋ ਗਏ।
ਹਾਂਜੀ, ਦਸ ਦਿਨ।
ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਇਹ ਵੀ ਹਰਪ੍ਰੀਤ ਜੀ ਚਲੋ ਮਾਤਰ ਘਰੋਂ ਲਈ ਆ, ਇਹ ਵੀ ਦੁੱਧ ਚਵਾਊਗੀ ਕੋਈ ਦਸ ਕਿਲੋ ਚਵਾਊਗੀ।
ਹਾਂਜੀ, ਲਿਆ ਫਿਰ ਤੋਰ ਦਿਓ ਇਹਨੂੰ। ਹਾਂ, ਦੇਖ ਸਕਦੇ ਜੀ। ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਕਿ ਆਪਣੀ ਇੱਥੇ ਆ ਕੇ ਆਪਣੀ ਹੱਥੀਂ ਚਵਾਈ ਕਰਕੇ ਵੇਖ ਕੇ ਪਾਸ ਕਰਕੇ ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਖੜਿਆ ਕਰੋ। ਜੇ ਕੋਈ ਨਹੀਂ ਵੀ ਵੀਰ ਆ ਸਕਦਾ, ਵੀਡੀਓ ਕਾਲ ਤੇ ਚਵਾ ਲੇ, ਤਸੱਲੀ ਜਿਹੜੀ ਕਰਨੀ ਉਹ ਜ਼ਿੰਮੇਵਾਰੀ ਤੁਹਾਡੀ ਆ, ਕਿਉਂਕਿ ਅਸੀਂ ਤੇ ਵੀਡੀਓ ਬਣਾ ਕੇ ਚੱਲ ਜਾਣਾ ਵਾ, ਚਵਾਈ ਜਿਹੜੀ ਤੁਸੀਂ ਕਰਕੇ ਖੜਨੀ ਹੈ। ਅਸੀਂ ਕਿਸੇ ਪਸ਼ੂ ਦੀ ਚਵਾਈ ਨਹੀਂ ਕੀਤੀ ਹੁੰਦੀ ਆਪ। ਤੇ ਇਹ ਵੀਰ ਜੀ ਕਿੰਨੇ ਦੀ ਦੇ ਦਈਏ ਫਿਰ ਆਪਾਂ?
ਇਹ ਵੀ ਹਰਪ੍ਰੀਤ ਜੀ ਦੇ ਦਈਏ ਪੰਜੀ ਹਜ਼ਾਰ ਦੀ।
ਪੰਜੀ ਹਜ਼ਾਰ ਦੀ।
ਹਾਂਜੀ,
ਵਿੱਚੋਂ ਕਰ ਦਈਏ ਕੁਛ ਮਾਨਤਾਨ?
ਇਹਦਾ ਮਾਨ ਤੁਸੀਂ ਦੱਸ ਦਿਓ ਕਿੰਨਾ ਕਰਨਾ।
ਕਿੰਨੇ ਦੀ? ਜੈਸ ਨੋ ਕਰ ਦਿਓ ਇਹ ਵੀ,
ਇਹ ਚੋਂ ਦੋ ਕਰ ਦਈਏ।
ਜੇ ਹੈਗੀ ਕਸਰ ਤੇ ਹੋਰ ਕੱਢ ਦਿਓ।
ਇਹ ਵੀ ਇੱਕੀ ਹਜ਼ਾਰ ਦੀ ਹਰਪ੍ਰੀਤ ਦੇਣੀ ਆ।
ਅੱਛਾ, ਇੱਕੀ ਹਜ਼ਾਰ ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਹਾਂਜੀ, ਭਾਵੇਂ ਕੋਈ ਆ ਲੈ।
ਠੀਕ ਹੈ ਜੀ,
ਬਾਕੀ ਵਹਿੜਾਂ ਚੰਗੀਆਂ ਠੰਡੀਆਂ ਧੀਰੀਆਂ, ਦੁੱਧ ਜਿੰਨਾ ਜਿੰਨਾ ਦੱਸਿਆ ਨਾ ਦੁੱਧ ਉਹਨਾਂ ਨਾਲ ਹੀ ਹੋਊਗਾ, ਭਾਵੇਂ ਸਾਡੇ ਘਰ ਚਾਰ ਡੰਗ ਕੋਈ ਮਿਲਦਾ ਰਵੇ, ਦੁੱਧ ਦਾ ਝੂਠ ਨਹੀਂ ਜੇ ਮਾਰਿਆ ਵੀਰ।
ਠੀਕ ਹੈ। ਇਹ ਹੈ ਕਿ ਚਲੋ ਆਪਣੀ ਕੋਈ ਤਸੱਲੀ ਕਰਕੇ ਲੈ ਜੇ, ਹੈ ਨਾ।
ਚੋਗੇ ਖੜੇ ਭਾਵੇਂ ਦੋ ਡੰਗ ਚਾਰ ਡੰਗ ਜਿੰਨੇ ਡੰਗ ਚੋਗੇ ਖੜੇ ਸਾਡੇ ਕੋਲ, ਦੁੱਧ ਦਾ ਝੂਠ ਨਾ ਹੋਊਗਾ ਸਾਡੇ ਕੋਲ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।